700 ਦੇ ਲਗਭਗ ਜਾਅਲੀ ਆਫਰ ਲੈਟਰ ਨਾਲ ਵੀਜ਼ੇ ਲਵਾਉਣ ਵਾਲਾ ਹੁਣ ਚੜਿਆ ਪੁਲਿਸ ਦੇ ਅੜਿੱਕੇ। ਕਰੋੜਾਂ ਰੁਪਏ ਦੀ ਮਾਰੀ ਠੱਗੀ, ਬੱਚੇ ਹੋਏ ਡਿਪੋਰਟ, 7 ਦਿਨਾਂ ਦਾ ਲਿਆ ਰਿਮਾਂਡ। ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਇੱਕ ਵਿਅਕਤੀ ਪਿਛਲੇ ਦਿਨੀਂ ਕਾਫੀ ਚਰਚਾ ਦੇ ਵਿੱਚ ਰਿਹਾ, ਜਿਸ ਨੇ ਇੱਕ ਆਪਣਾ ਆਫਿਸ ਖੋਲ੍ਹਿਆ ਹੋਇਆ ਸੀ ਜਲੰਧਰ ਦੇ ਅੰਦਰ ਤੇ ਉਸ ਵੱਲੋਂ 700 ਦੇ ਲਗਭਗ ਨੇ ਜਿਹੜੇ ਜਾਅਲੀ ਆਫਰ ਲੈਟਰ ਦੇ ਕੇ ਬੱਚੇ ਵੀਜ਼ੇ ਲਵਾ ਕੇ ਵਿਦੇਸ਼ਾਂ ਦੇ ਵਿੱਚ ਭੇਜੇ ਗਏ ਤੇ ਉੱਥੇ ਬੱਚਿਆਂ ਦਾ ਜਦ ਸਟੱਡੀ ਪੂਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸਦੀ ਵੈਰੀਫਿਕੇਸ਼ਨ ਹੁੰਦੀ ਹੈ ਤਾਂ ਉਸ ਦੇ ਵਿੱਚ ਉਸਦੇ ਆਫਰ ਲੈਟਰ ਨੇ ਜਿਹੜੇ ਉਹ ਜਾਅਲੀ ਪਾਏ ਜਾਂਦੇ ਆ, ਜਿਸ ਨੂੰ ਲੈ ਕੇ ਬੱਚੇ ਡਿਪੋਰਟ ਹੋ ਜਾਂਦੇ ਆ। ਕਰੋੜਾਂ ਰੁਪਏ ਦੀ ਇਸ ਵਿਅਕਤੀ ਵੱਲੋਂ ਠੱਗੀ ਮਾਰੀ ਗਈ। ਜਦ ਇਸ ਸੰਬੰਧੀ ਕੈਨੇਡਾ ਸਰਕਾਰ ਨੂੰ ਪਤਾ ਲੱਗਿਆ ਤਾਂ ਇਹ ਉੱਥੋਂ ਵਿਅਕਤੀ ਇੰਡੀਆ ਆ ਗਿਆ, ਉੱਥੋਂ ਫਰਾਰ ਹੋ ਗਿਆ ਅਤੇ ਹੁਣ ਦੁਬਾਰਾ ਇਹ ਇੰਡੀਆ ਤੋਂ ਵਾਪਸ ਕੈਨੇਡਾ ਜਾਣ ਲੱਗਿਆ ਸੀ ਤਾਂ ਐਲਓਸੀ ਜਾਰੀ ਹੋ ਚੁੱਕੀ ਸੀ, ਤਾਂ ਇਸ ਨੂੰ ਦਿੱਲੀ ਏਅਰਪੋਰਟ ਦੇ ਉੱਤੇ ਇਸ ਨੂੰ ਰੋਕ ਲਿਆ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਜਲੰਧਰ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਹੁਣ ਇਸ ਦਾ ਪੁਲਿਸ ਵੱਲੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 7 ਦਿਨਾਂ ਦਾ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ ਹੈ ਤੇ ਹੁਣ ਇਸ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਲੇਕਿਨ ਦੇਖਣਾ ਇਹ ਹੋਵੇਗਾ ਕਿ ਜਿਹੜੇ ਬੱਚਿਆਂ ਦਾ ਨੁਕਸਾਨ ਹੋਇਆ ਹੈ, ਜਿਹੜੇ ਬੱਚੇ ਉੱਥੋਂ ਡਿਪੋਰਟ ਹੋ ਗਏ ਆ, ਉਹਨਾਂ ਦਾ ਹੁਣ ਕੀ ਬਣੇਗਾ, ਕਿਉਂਕਿ ਇਹੋ ਜਿਹੇ ਵਿਅਕਤੀ ਥੋੜੇ ਪੈਸੇ ਦੇ ਲਾਲਚ ਦੇ ਵਿੱਚ ਲੋਕਾਂ ਦਾ ਨੁਕਸਾਨ ਆਪਣਾ ਇਹਨਾਂ ਵੱਲੋਂ ਕੀਤਾ ਜਾਂਦਾ ਹੈ, ਜਿਸ ਦੇ ਨਾਲ ਬਹੁਤ ਜ਼ਿਆਦਾ ਬੱਚਿਆਂ ਦਾ ਜਿਹੜਾ ਆਉਣ ਵਾਲਾ ਫਿਊਚਰ ਹੈ ਉਹ ਬਿਲਕੁਲ ਖਤਮ ਹੋ ਜਾਂਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਸੀਨੀਅਰ ਪੁਲਿਸ ਦੇ ਅਧਿਕਾਰੀ।
ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀਮਤੀ ਧਰਮਪ੍ਰੀਤ ਕੌਰ ਜੀ, IPS, Commissioner of Police Jalandhar, ਇਹਨਾਂ ਦੇ ਦਿਸ਼ਾ ਨਿਰਦੇਸ਼ ਥੱਲੇ ਅੱਜ ਏਸੀਪੀ ਮਾਡਲ ਟਾਊਨ ਔਰ ਐਸਐਚਓ ਮਾਡਲ ਟਾਊਨ ਜਿਹੜੀ ਆ, ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਇੱਕ ਦੋਸ਼ੀ ਅਸੀਂ, ਜਿਹਦਾ ਨਾਮ ਬਰਜੇਸ਼ ਮਿਸ਼ਰਾ, ਪੁੱਤਰ ਜੈ ਸ਼ੰਕਰ ਮਿਸ਼ਰਾ, ਵਾਸੀ ਮਕਾਨ ਨੰਬਰ 92, ਇਹ ਐਮਆਈਜੀ ਫਲੈਟਸ ਦਾ ਰਹਿਣ ਵਾਲਾ ਹੈਗਾ ਜਲੰਧਰ ਦਾ। ਇਹ ਜੇ ਤੁਹਾਨੂੰ ਯਾਦ ਹੋਊਗਾ, ਅੱਜ ਤੋਂ 2 ਸਾਲ ਪਹਿਲਾਂ ਇਹ ਕੈਨੇਡਾ ਦੇ ਵਿੱਚ ਇਹ ਕਾਫੀ ਇੱਕ ਇਸ਼ੂ ਖੜਾ ਹੋਇਆ ਸੀਗਾ, ਜਿੱਥੇ ਬੱਚਿਆਂ ਨੂੰ ਜਾਅਲੀ ਆਫਰ ਲੈਟਰ ਲਾ ਕੇ ਔਰ ਉਹਨਾਂ ਦੇ ਉੱਥੇ ਐਡਮਿਸ਼ਨਸ ਕਰਾਈਆਂ ਗਈਆਂ ਸੀਗੀਆਂ ਔਰ ਐਡਮਿਸ਼ਨ ਦੇ ਵਿੱਚ ਇਸ ਸ਼ਖਸ ਨੇ ਜਿਹੜਾ ਹੈਗਾ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੱਚੇ ਜਿਹੜੇ ਜਾਅਲੀ ਆਫਰ ਲੈਟਰ ਤਿਆਰ ਕਰਕੇ ਉੱਥੇ ਉਹਨਾਂ ਕੈਨੇਡਾ ਦੇ ਕਾਲਜਸ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਾਈ ਗਈ ਸੀਗੀ। ਔਰ ਉਸ ਐਡਮਿਸ਼ਨ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਦੀ ਇਹ ਸਟੱਡੀ ਲਾਗੇ ਹੋਈ, ਉਦੋਂ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕਰਾਈ ਗਈ, ਇਹ ਜਿਹੜੇ ਜਿੰਨੇ ਆਫਰ ਲੈਟਰ ਸੀਗੇ, ਇਹ ਸਾਰੇ ਜਾਅਲੀ ਪਾਏ ਗਏ। ਔਰ ਇਹ ਬੰਦੇ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਹੈਗਾ 6 ਨੰਬਰ ਡਿਵੀਜ਼ਨ ਦੇ ਵਿੱਚ ਨੌ ਮੁਕੱਦਮੇ ਦਰਜ ਹੋਏ ਸੀਗੇ ਔਰ ਇਹ ਬੰਦਾ ਕੈਨੇਡਾ ਤੋਂ ਭੱਜ ਕੇ ਵਾਪਸ ਇੰਡੀਆ ਆ ਗਿਆ ਸੀਗਾ ਤੇ ਇਹਦੇ ਖਿਲਾਫ ਜਿਹੜੀ ਆ ਐਲਓਸੀ ਇਹ ਜਾਰੀ ਸੀਗੀ ਔਰ ਇਹ ਬੰਦਾ ਜਿਹੜਾ ਹੈਗਾ ਹੁਣ ਦੁਬਾਰਾ ਫਿਰ ਕੈਨੇਡਾ ਭੱਜਣ ਦੀ ਭੱਜਣ ਵਾਲਾ ਸੀਗਾ, ਜਿੱਥੇ ਦਿੱਲੀ ਏਅਰਪੋਰਟ ਦੇ ਉੱਤੇ ਐਲਓਸੀ ਜਾਰੀ ਹੋਣ ਕਾਰਨ ਜਿਹੜਾ ਹੈਗਾ ਉੱਥੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਇਹਨੂੰ ਜਿਹੜਾ ਰੋਕਿਆ ਗਿਆ ਔਰ ਸਾਨੂੰ ਇਨਫੋਰਮ ਕੀਤਾ ਗਿਆ ਔਰ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕਰਕੇ ਜਿਹੜਾ ਲਿਆਂਦਾ ਗਿਆ 24/6 ਨੂੰ ਔਰ ਇਹਨੂੰ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਇਹਦਾ ਟੋਟਲ 7 ਦਿਨ ਦਾ ਪੁਲਿਸ ਰਿਮਾਂਡ ਆ, ਕਿਉਂਕਿ ਨੌ ਮੁਕੱਦਮੇ ਨੇ, ਕਰੋੜਾਂ ਰੁਪਏ ਦੀ ਠੱਗੀ ਆ ਔਰ ਇਹ ਬੜੀ ਬਿਗ ਫਿਸ਼ ਹੈਗੀ ਆ, ਜਿਹੜੀ ਭੋਲੇ ਭਾਲੇ ਲੋਕਾਂ ਨੂੰ ਜਾਅਲੀ ਆਫਰ ਲੈਟਰ ਦੇ ਕੇ, ਜਾਅਲੀ ਐਡਮਿਸ਼ਨਾਂ ਕਰਾ ਕੇ ਉੱਥੇ ਔਰ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ ਨੇ। ਔਰ ਜਿਹੜੇ ਬੱਚੇ ਸੀਗੇ, ਜਿਨ੍ਹਾਂ ਨੇ ਮਾਂ ਪਿਓ ਨੇ ਆਪਣੇ ਇੱਥੋਂ ਪੈਸੇ ਲਾ ਕੇ ਭੇਜੇ ਸੀਗੇ, ਉਹਨਾਂ ਚੋਂ ਕਾਫੀ ਬੱਚੇ ਜਿਹੜੇ ਹੈਗੇ ਆ ਉੱਥੋਂ ਡਿਪੋਰਟ ਵੀ ਹੋ ਚੁੱਕੇ ਆ ਤੇ ਉਹਨਾਂ ਨੇ ਆ ਕੇ ਇੱਥੇ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ। ਇਹਦੇ ਖਿਲਾਫ ਨੌ ਮੁਕੱਦਮੇ ਦਰਜ ਸੀ ਔਰ ਇਹਦੀ ਗ੍ਰਿਫਤਾਰੀ ਨਾਲ ਜਿਹੜਾ ਹੈਗਾ ਬਹੁਤ ਪਰਿਵਾਰਾਂ ਨੂੰ ਰਾਹਤ ਮਿਲੀ ਹੈਗੀ ਆ ਔਰ 7 ਦਿਨ ਦਾ ਰਿਮਾਂਡ ਹਾਸਲ ਕਰਕੇ ਇਹਦੇ ਕੋਲੋਂ ਪੁੱਛਗਿੱਛ ਜਾਰੀ ਆ ਔਰ ਜਿਹੜੇ ਪਰਿਵਾਰਾਂ ਨੂੰ ਨਾਲ ਇਹ ਧੱਕਾ ਹੋਇਆ ਹੈਗਾ ਤੇ ਇਹਨੂੰ ਪੁੱਛਗਿੱਛ ਦੌਰਾਨ ਵੀ ਕਿੱਦਾਂ ਕਿੱਦਾਂ ਤੁਸੀਂ ਕੀ ਕੀ ਬਣਾਇਆ, ਕਿੱਥੋਂ ਕਿੱਥੋਂ ਜਾਅਲੀ ਲੈਟਰ ਤਿਆਰ ਕੀਤੇ, ਜੇ ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਹੈਗੀ ਆ, ਉਹ ਵੀ ਤਫਤੀਸ਼ ਦੇ ਦੌਰਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੋਸ਼ੀ ਬਣਾਇਆ ਜਾਊਗਾ।
ਕਿੰਨੇ ਬੱਚੇ ਸੀਗੇ, ਜਿਹੜੇ ਬੱਚੇ ਇਨਵੋਲਵ ਸੀਗੇ, ਜਿਹੜੇ ਬੱਚਿਆਂ ਕੋਲ ਇਹਨੇ ਠੱਗੀ ਮਾਰੀ ਹੈ, ਉਹ ਕਿੰਨੀ ਕੁ ਰਾਸ਼ੀ ਰੋਕੀ ਹੋਈ?
ਸਾਡੇ ਕੋਲ ਤਾਂ ਅਜੇ ਨੌ ਮੁਕੱਦਮੇ ਦਰਜ ਨੇ ਜੀ, ਪਰ ਬਾਕੀ ਜੋ ਇੱਕ ਫਿਗਰ ਸੀਗੀ, ਉਹ ਫਿਗਰ ਸੀਗੀ ਸੌਆਂ ਦੇ ਵਿੱਚ। ਤੇ ਜੇ ਹੁਣ ਇਹਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਹੋਰ ਇੱਥੇ ਆ ਕੇ ਸਾਡੇ ਕੋਲ ਪੇਸ਼ ਹੁੰਦੇ ਆ ਜਾਂ ਸੀਨੀਅਰ ਅਫਸਰਾਂ ਕੋਲ ਪੇਸ਼ ਹੁੰਦੇ ਆ ਵੀ ਸਾਡੇ ਨਾਲ ਵੀ ਠੱਗੀ ਵੱਜੀ ਸੀ, ਤੇ ਫਿਰ ਜਿੱਦਾਂ ਜਿੱਦਾਂ ਉਹ ਕੋਈ ਐਪਲੀਕੇਸ਼ਨ ਦਊਗਾ, ਉੱਦਾਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, 2 ਸਾਲ ਪਹਿਲੇ ਜੇ ਅਸੀਂ ਪਿੱਛੇ ਜਾਈਏ ਤੇ ਨਿਤਿਸ਼ ਘਈ ਨਾਮ ਦਾ ਇੱਕ ਸ਼ਖਸ ਸੀਗਾ ਜੋ ਕਿ ਏਜੰਟ ਸੀਗਾ, ਜੋ ਲੁਧਿਆਣੇ ਤੋਂ ਆਇਆ ਸੀਗਾ। ਸਾਡੇ ਵੱਲੋਂ ਪੂਰੀ ਸਪੋਰਟ ਕੀਤੀ ਗਈ ਸੀ ਪੁਲਿਸ ਪ੍ਰਸ਼ਾਸਨ ਨੂੰ ਤੇ 563 ਪਾਸਪੋਰਟ ਜਿਹੜੇ ਆ ਉਸ ਟਾਈਮ ਹਾਸਿਲ ਹੋਏ ਸੀਗੇ। ਹੁਣ ਸਰ ਉਹ ਬੰਦਾ ਪ੍ਰਸ਼ਾਸਨ ਵੱਲੋਂ ਕਾਬੂ ਵੀ ਕੀਤਾ ਗਿਆ, ਜੇਲ੍ਹ ਵੀ ਭੇਜ ਦਿੱਤਾ ਗਿਆ, ਪਰ ਜਿਹੜੇ ਡਾਕੂਮੈਂਟ ਦਿੰਦੇ ਆ ਫੋਟੋ ਸਟੇਟ ਦਿੰਦੇ, ਜਿਹਦੇ ਕਰਕੇ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਜਲਦੀ ਮਿਲ ਜਾਂਦੀ ਹੈ। ਪਬਲਿਕ ਨੂੰ ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਦੇਣਾ ਚਾਹੁੰਦੇ ਹੋ ਤੁਸੀਂ ਕਿ ਜੇ ਏਜੰਟ ਤੋਂ ਕੋਈ ਡਾਕੂਮੈਂਟ ਲੈਣ ਤੋਂ ਕਿਸ ਤਰ੍ਹਾਂ ਦੇ?
ਨਹੀਂ, ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਜੇ ਕਿਸੇ ਨੇ ਆਪਣੇ ਬੱਚੇ ਨੂੰ ਜਾਂ ਏਜੰਟ ਥਰੂ ਬਾਹਰ ਭੇਜਣਾ ਹੈਗਾ, ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਹੈਗਾ ਵੀ ਵਾਕਈ ਉਹ ਜਿਹੜਾ ਏਜੰਟ ਹੈਗਾ, ਉਹ ਡੀਸੀ ਆਫਿਸ ਵੱਲੋਂ ਇਹਨਾਂ ਏਜੰਟਸ ਨੂੰ ਜਿਹੜਾ ਹੈਗਾ ਇੱਕ ਲਾਇਸੈਂਸ ਇਸ਼ੂ ਹੁੰਦਾ ਹੈਗਾ। ਔਰ ਮੇਰੀ ਇਹ ਆਪ ਜੀ ਇਹ ਅਪੀਲ ਹੈਗੀ ਹੈ ਵੀ ਜਿਹੜੇ ਲਾਇਸੈਂਸ ਸ਼ੁਦਾ ਏਜੰਟ ਹੈਗੇ ਆ, ਉਹਨਾਂ ਥਰੂ ਹੀ ਜਿਹੜੇ ਜਾਇਜ਼ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਥਰੂ ਹੀ ਆਪਣੇ ਬੱਚਿਆਂ ਨੂੰ ਇਹ ਬਾਹਰ ਭੇਜਣ।
ਕੋਈ ਲਿਸਟ ਐਸੀ ਪਬਲਿਕ ਕਰਨੀ ਚਾਹੋਗੇ ਤੁਸੀਂ, ਜਿਹੜੇ ਜੈਨੂਅਨ ਜਿਹੜੇ?
ਨਹੀਂ ਜੀ, ਉਹ ਲਿਸਟ ਜਿਹੜੀ ਹੈਗੀ ਆ, ਉਹ ਡੀਸੀ ਆਫਿਸ ਤੋਂ ਜਾਰੀ ਹੁੰਦੀ ਹੈਗੀ ਆ। ਠੀਕ ਨਹੀਂ ਗੱਲ? ਜੇ ਕੋਈ ਬੰਦਾ ਏਜੰਟ ਕੋਲ ਜਾਂਦਾ ਹੈਗਾ, ਪਹਿਲਾਂ ਉਹਦਾ ਇਹ ਫਰਜ਼ ਬਣਦਾ ਵੀ ਉਹਨੂੰ ਇਹ ਪੁੱਛੇ ਵੀ ਤੁਸੀਂ ਲਾਇਸੈਂਸ ਜਿਹੜਾ ਟਰੈਵਲ ਏਜੰਸੀ ਚਲਾ ਰਹੇ ਹੋ ਜਾਂ ਕੋਈ ਆਪਣਾ ਆਈਲੈਟਸ ਸੈਂਟਰ ਜਾਂ ਕੋਈ ਆਪਣਾ ਇੰਸਟੀਚਿਊਟ ਚਲਾ ਰਹੇ ਹੋ, ਵੀ ਉਹਦਾ ਸਾਨੂੰ ਤੁਸੀਂ ਲਾਇਸੈਂਸ ਨੰਬਰ ਦਿਓ ਤਾਂ ਕਿ ਅਸੀਂ ਵੈਰੀਫਿਕੇਸ਼ਨ ਕਰ ਸਕੀਏ।
ਜਿਹੜੇ ਵੀ ਲਾਇਸੈਂਸ ਪ੍ਰੋਵਾਈਡ ਕਰਵਾਏ ਜਾਂਦੇ ਆ ਪ੍ਰਸ਼ਾਸਨ ਵੱਲੋਂ, ਆਈਲੈਟਸ ਦਾ ਵੱਖਰਾ ਜਿਹੜਾ ਲਾਇਸੈਂਸ ਹੁੰਦਾ, ਬਾਹਰ ਭੇਜਣ ਦਾ ਵੱਖਰਾ ਹੁੰਦਾ, ਵਰਕ ਪਰਮਿਟ ਦਾ ਵੱਖਰਾ ਹੁੰਦਾ, ਮਤਲਬ ਹਰ ਇੱਕ ਚੀਜ਼ ਦਾ ਸਰ ਵੱਖਰਾ ਵੱਖਰਾ ਜਿਹੜਾ ਲਾਇਸੈਂਸ ਦਿੱਤਾ ਜਾਂਦਾ, ਕਿ ਤੁਹਾਡੇ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕੋਈ ਰੂਟੀਨਲੀ ਚੈੱਕ ਜਿਹੜਾ ਚੈਕਿੰਗ ਕੀਤੀ ਜਾਏਗੀ ਕਿ ਜਿਨ੍ਹਾਂ ਦੇ ਲਾਇਸੈਂਸ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜੇ ਸਾਨੂੰ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਵੀ ਆਊਗੀ, ਜੇ ਨਹੀਂ ਵੀ ਆਊਗੀ, ਤਾਂ ਰੈਂਡਮਲੀ ਅਸੀਂ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਜਿਹੜੇ ਕੋਈ ਇਹ ਇਹੋ ਜਿਹੇ ਇੰਸਟੀਚਿਊਟ ਖੁੱਲੇ ਹੈਗੇ ਆ, ਜੇ ਉਹ ਤਾਂ ਲਾਇਸੈਂਸ ਧਾਰਕ ਹੈਗੇ ਆ ਫਿਰ ਤਾਂ ਠੀਕ ਆ, ਜਿਹੜੇ ਲਾਇਸੈਂਸ ਧਾਰਕ ਨਹੀਂ ਹੈਗੇ ਫਿਰ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਆਏ ਦਿਨ ਇਨੋਸੈਂਟ ਜਿਹੜੇ ਬੱਚੇ ਨੇ ਜਾਂ ਲੋਕ ਨੇ, ਇਹਨਾਂ ਦੇ ਚੰਗੁਲ ਦਾ ਸ਼ਿਕਾਰ ਹੋ ਜਾਂਦੇ ਨੇ। ਇਹਦੇ ਵਾਸਤੇ ਤੁਸੀਂ ਕੋਈ ਐਸੀ ਕੋਈ ਆਪਰੇਸ਼ਨ ਚਲਾਉਣਾ ਚਾਹੋਗੇ, ਚੈਕਿੰਗ ਅਭਿਆਨ ਚਲਾਓਗੇ?
ਨਹੀਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਨਾ ਜੀ ਕਿ ਪਬਲਿਕ ਨੂੰ ਇਹ ਅਵੇਅਰਨੈਸ ਇਸ ਚੀਜ਼ ਦੀ ਹੋਣੀ ਚਾਹੀਦੀ ਆ ਕਿ ਜਿਸ ਵੀ ਏਜੰਟ ਕੋਲ ਜਾਣ, ਪਹਿਲਾਂ ਉਹਦਾ ਲਾਇਸੈਂਸ ਨੰਬਰ ਚੈੱਕ ਕਰਨ ਵੀ ਵਾਕਈ ਇਹ ਲਾਇਸੈਂਸ ਧਾਰਕ ਹੈਗਾ। ਜੇ ਲਾਇਸੈਂਸ ਧਾਰਕ ਨਹੀਂ ਹੈਗਾ, ਉਹਦੇ ਕੋਲ ਆਪਣੇ ਬੱਚੇ ਦੀ ਜਾਂ ਕਿਸੇ ਹੋਰ ਕਿਸਮ ਦੀ ਕੋਈ ਫਾਈਲ ਲਾਉਣ ਦੀ ਲੋੜ ਹੀ ਨਹੀਂ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਸਾਹਮਣੇ ਆਇਆ? ਇਸ ਤੋਂ ਇਲਾਵਾ ਕੌਣ ਕੌਣ ਨਾਲ
ਨਹੀਂ, ਇਹਨੂੰ ਅਜੇ ਕੱਲ ਪੇਸ਼ ਕਰਕੇ ਅਸੀਂ 7 ਦਿਨ ਦਾ ਰਿਮਾਂਡ ਲਿਆ ਜੀ। 7 ਦਿਨ ਦੇ ਰਿਮਾਂਡ ਦੇ ਵਿੱਚ ਇਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਔਰ ਇਹਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਾਇਆ, ਉਹਨਾਂ ਨੂੰ ਵੀ ਦੁਬਾਰਾ ਤਫਤੀਸ਼ ਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਔਰ ਦੁਬਾਰਾ ਉਹਨਾਂ ਨਾਲ ਕਿੰਨੇ ਪੈਸੇ ਦੀ ਠੱਗੀ ਵੱਜੀ ਆ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਤਫਤੀਸ਼ ਦੌਰਾਨ ਕੀਤੀਆਂ ਜਾਣਗੀਆਂ।
ਹੁਣ ਤੁਸੀਂ ਕਹਿੰਦੇ ਡਿਪੋਰਟ ਹੋ ਕੇ ਬੱਚੇ ਆਏ, ਉਸ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰਾਂ ਜਾਂ ਬੱਚਿਆਂ ਨੂੰ ਤੁਸੀਂ ਮਿਲੇ?
ਨਹੀਂ, ਅਜੇ ਤੱਕ ਤਾਂ ਨਹੀਂ ਮਿਲੇ। ਅਜੇ ਤਾਂ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ, ਪਰ ਇਹ ਤਫਤੀਸ਼ ਦਾ ਇੱਕ ਹਿੱਸਾ ਹੈਗਾ ਜਿਹਨੂੰ ਅਸੀਂ ਬੁਲਾ ਕੇ ਉਹਨਾਂ ਨੂੰ, ਮੁਦਈਆਂ ਨੂੰ ਵੀ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ।
ਇਹ ਮਿਸ਼ਰਾ ਸਰ ਕਿਸ ਤਰ੍ਹਾਂ ਟਰੈਪ ਕਿੱਦਾਂ ਲੈਂਦਾ ਸੀ, ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਫਸਾਉਂਦਾ ਸੀ?
ਦੇਖੋ ਜੀ, ਇਹਨੇ ਆਪਣਾ ਇੱਕ ਆਫਿਸ ਖੋਲ ਰੱਖਿਆ ਸੀਗਾ ਇੱਥੇ। ਉਸ ਆਫਿਸ ਜ਼ਰੀਏ ਜਿਹੜਾ ਹੈਗਾ ਜਾਅਲੀ ਆਫਰ ਲੈਟਰ ਤਿਆਰ ਕਰਕੇ ਬਾਹਰਲੇ ਕਾਲਜਸ ਦੇ ਤੇ ਬੱਚਿਆਂ ਨੂੰ ਉੱਥੇ ਭੇਜਦਾ ਸੀ। ਤੇ ਉੱਥੇ ਜਿਵੇਂ ਕਿਸੇ ਕਾਲਜ ਦਾ ਭੇਜਿਆ ਔਰ ਉਹਨੂੰ ਕਰਕੇ ਤੇ ਉੱਥੇ ਦੁਬਾਰਾ ਐਡਮਿਸ਼ਨ ਕਿਸੇ ਹੋਰ ਕਾਲਜ ਦਵਾ ਦੇਣੀ। ਜਦੋਂ ਬੱਚਾ ਉੱਥੇ ਪਹੁੰਚ ਗਿਆ, ਵੀਜ਼ਾ ਲੱਗ ਗਿਆ, ਉਹ ਜਦੋਂ ਉਹਦੇ ਆਫਰ ਲੈਟਰ ਦੇ ਉੱਤੇ ਉਹ ਕਹਿੰਦੇ ਸੀ ਵੀ ਆਫਰ ਲੈਟਰ ਬਾਅਦ ਚ ਵੈਰੀਫਾਈ ਹੁੰਦਾ, ਆਫਰ ਲੈਟਰ ਪਹਿਲਾਂ ਵੈਰੀਫਾਈ ਨਹੀਂ ਹੁੰਦਾ। ਜਦੋਂ ਆਫਰ ਲੈਟਰ ਵੈਰੀਫਾਈ ਹੋਏ, ਉਹ ਆਫਰ ਲੈਟਰ ਜਾਅਲੀ ਪਾਏ ਗਏ, ਉਹਨਾਂ ਬੱਚੇ ਡਿਪੋਰਟ ਕਰਤੇ।
Okay, thank you.
ਠੀਕ ਹੈ।
Thank you ਜੀ।